ਚੁੰਨੀ ਮੈਂ ਪਰਫਿਊਮ ਲਗਾਵੇ, ਚੁੰਨੀ ਮੈਂ, ਚੁੰਨੀ ਮੈਂ ਭਾਈ ਚੁੰਨੀ ਮੈਂ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋ ਨੌਜਵਾਨ ਇੱਕ ਗੱਡੀ ਦੇ ਵਿੱਚ ਬੈਠੇ ਹੋਏ ਨੇ ਅਤੇ ਗੱਡੀ ਦੀ ਰਫ਼ਤਾਰ ਇੰਨੀ ਕਿ ਕਹਿਰ ਮਚਾ ਦੇਵੇ, ਤੇ ਅਤੇ ਰਫ਼ਤਾਰ ਹੋਣ ਦੇ ਬਾਵਜੂਦ ਵੀ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਬੈਠੇ ਹੋਏ ਨੇ ਤੇ ਉਹ ਚੁੰਨੀ ਮੈਂ ਚੁੰਨੀ ਮੈਂ ਗਾਣੇ ਦੇ ਉੱਤੇ ਗੱਡੀ ਦੇ ਵਿੱਚ ਹੀ ਨੱਚਣ ਲੱਗੇ ਹੋਏ ਨੇ, ਠੁਮਕੇ ਲਗਾਉਣ ਲੱਗੇ ਹੋਏ ਨੇ। ਦੱਸ ਦਈਏ ਕਿ ਇਹ ਵੀਡੀਓ ਰਾਜਸਥਾਨ ਦੇ ਜੈਪੁਰ ਦੀ ਦੱਸੀ ਜਾ ਰਹੀ ਹੈ ਅਤੇ ਇਹ ਨੌਜਵਾਨ ਹੋਰ ਕੋਈ ਨਹੀਂ, ਸੋਸ਼ਲ ਮੀਡੀਆ ਤੇ ਹਰਦਮ ਐਕਟਿਵ ਰਹਿਣ ਵਾਲੇ ਇਹਨਾਂ ਵਿੱਚੋਂ ਇੱਕ ਨੌਜਵਾਨ ਅਠਾਰਾਂ ਬਾਈ ਜੋਗਿੰਦਰ ਨਾਮ ਤੋਂ ਜਾਣੇ ਜਾਣ ਵਾਲੇ ਸੋਸ਼ਲ ਮੀਡੀਆ ਦੇ ਦੇ ਉੱਤੇ ਐਕਟਿਵ ਰਹਿਣ ਵਾਲੇ ਇਨਫਲੂਐਂਸਰ ਦੀ ਹੈ। ਦੱਸ ਦਈਏ ਕਿ ਜੋਗਿੰਦਰ ਖੁਦ ਦੱਸਦਾ ਪਿਆ ਕਿ ਉਹ ਜੈਪੁਰ ਹੈ ਅਤੇ ਠੁਮਕ ਠੁਮਕ ਕੇ ਉਹ ਨੱਚਦਾ ਵੀ ਪਿਆ ਤੇ ਉਹਦਾ ਸਾਥੀ ਨਾਲ ਬੈਠਾ ਸੀਟ ਤੇ ਵੀ ਗਾਣੇ ਦੇ ਉੱਤੇ ਚੁੰਨੀ ਮੈਂ ਚੁੰਨੀ ਮੈਂ ਤੇ ਠੁਮਕੇ ਲਗਾ ਰਹੇ ਨੇ ਅਤੇ ਗੱਡੀ ਦੀ ਸਪੀਡ ਵੀ ਬੜੀ ਜ਼ਿਆਦਾ ਹੈ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਦੇ ਉੱਤੇ ਕੀ ਕਾਰਵਾਈ ਕਰਦਾ ਹੈ, ਕਿਉਂਕਿ ਜਿਹੜੇ ਕਾਨੂੰਨ ਹੈ ਉਹ ਸਭ ਦੇ ਲਈ ਬਰਾਬਰ ਹੈ ਅਤੇ ਜੇ ਕੋਈ ਕਾਨੂੰਨ ਨੂੰ ਤੋੜਦਾ ਹੈ ਤੇ ਪ੍ਰਸ਼ਾਸਨ ਨੂੰ ਉਹਦੇ ਉੱਤੇ ਵੀ ਕਾਰਵਾਈ ਕਰਨੀ ਚਾਹੀਦੀ ਹੈ। S M Z News ਦੇ ਲਈ ਜੈਪੁਰ ਤੋਂ ਬਿਊਰੋ ਰਿਪੋਰਟ।